ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਗੈਰੀ ਢਿੱਲੋਂ ਤੇ ਮੇਰਾ ਵੱਡਾ ਵੀਰ ਗਗਨ ਸਿੰਧੀ। ਅਸੀਂ ਤੁਹਾਡੇ ਸਾਹਮਣੇ ਪਹਿਲਾਂ ਵੀ ਬਹੁਤ ਸਾਰੇ ਗਾਣੇ ਰਿਕਾਰਡ ਕਰਕੇ ਪਾਏ ਸੀ, ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਜੀ, ਔਰ latesest ਗਾਣਾ ਪਾਇਆ ਸੀ ਚਮਕੀਲਾ ਬਾਈ ਜੀ ਦੇ, ਜਿਹਨੂੰ ਤੁਹਾਡੇ ਵੱਲੋਂ ਬਹੁਤ ਸਾਰਾ ਪਿਆਰ ਮਿਲਿਆ। ਉਮੀਦ ਹੈ ਤੁਸੀਂ ਸਾਡੇ ਅੱਜ ਦੇ ਨਵੇਂ ਗਾਣੇ ਨੂੰ ਵੀ ਉਸ ਤਰ੍ਹਾਂ ਪਿਆਰ ਦਿਓਗੇ, ਜੋ ਕਿ ਅੱਜ ਦੀ ਕਿਸਾਨੀ ਦੇ ਹਾਲਤਾਂ ਨੂੰ ਦਰਸਾਉਂਦਾ ਹੈ। ਪੇਸ਼ ਹੈ ਜੀ ਤੁਹਾਡੇ ਸਾਹਮਣੇ।
ਇਹਨਾਂ ਲੀਡਰਾਂ ਨੇ ਕੀਤੀ ਏ ਜੀ ਸਾਡੇ ਨਾਲ ਸ਼ੈਤਾਨੀ, ਰਾਹੇ ਖੁਦਕੁਸ਼ੀਆਂ ਦੇ ਨਾ ਤੋਰਤੀ ਕਿਸਾਨੀ। ਜਿਹਦੇ ਹੁੰਦੀਆਂ ਸੀ ਜ਼ੋਰ ਦੀਆਂ ਜੱਗ ਉੱਤੇ ਗੱਲਾਂ, ਲੜ ਨਸ਼ਿਆਂ ਦੇ ਲਾਤੀ ਇਹਨਾਂ ਚੜ੍ਹਦੀ ਜਵਾਨੀ। ਇਹਨਾਂ ਲੀਡਰਾਂ ਨੇ ਕੀਤੀ ਏ ਜੀ ਸਾਡੇ ਨਾਲ ਸ਼ੈਤਾਨੀ। ਹੋ ਹੋ ਬੀਜ ਨਕਲੀ ਦਵਾਈਆਂ ਤੁਸੀਂ ਕਿੰਨੇ ਵੀ ਬਣਾਓ, ਆਪ ਖਾਓ ਚਾਹੇ ਬਹੁਤਾ ਥੋੜਾ ਸਾਨੂੰ ਵੀ ਖਵਾਓ। ਬੀਜ ਨਕਲੀ ਦਵਾਈਆਂ ਤੁਸੀਂ ਕਿੰਨੇ ਵੀ ਬਣਾਓ, ਆਪ ਖਾਓ ਚਾਹੇ ਬਹੁਤਾ ਥੋੜਾ ਸਾਨੂੰ ਵੀ ਖਵਾਓ। ਰੱਖੋ ਸਾਡਾ ਵੀ ਕਮਿਸ਼ਨ ਰੁਪਈਏ ਚੋਂ ਚਵਾਨੀ, ਇਹਨਾਂ ਲੀਡਰਾਂ ਨੇ ਕੀਤੀ ਏ ਜੀ ਸਾਡੇ ਨਾਲ ਸ਼ੈਤਾਨੀ। ਰਾਹੇ ਖੁਦਕੁਸ਼ੀਆਂ ਦੇ ਇਹਨਾਂ ਤੋਰਤੀ ਕਿਸਾਨੀ, ਇਹਨਾਂ ਲੀਡਰਾਂ ਨੇ ਕੀਤੀ ਏ ਜੀ ਸਾਡੇ ਨਾਲ ਸ਼ੈਤਾਨੀ। ਹੋ ਉਹਦੇ ਆਗੇ acche din ਤੁਹਾਡੇ ਆਏ ਜਾਂ ਨਹੀਂ ਆਏ, ਭੁੱਲ ਚਾਹਾਂ ਦੇ ਪਿਆਲੇ ਓ ਜਹਾਜ਼ੀ ਗੇੜੇ ਲਾਏ। ਉਹਦੇ ਆਗੇ acche din ਤੁਹਾਡੇ ਆਏ ਜਾਂ ਨਹੀਂ ਆਏ, ਭੁੱਲ ਚਾਹਾਂ ਦੇ ਪਿਆਲੇ ਓ ਜਹਾਜ਼ੀ ਗੇੜੇ ਲਾਏ। ਇਹ ਤੇ ਆਪਣਾ ਸੀ ਚੰਦਰਾ ਜੇ ਬਹੂ ਸੀ ਬੇਗਾਨੀ, ਇਹਨਾਂ ਲੀਡਰਾਂ ਨੇ ਕੀਤੀ ਏ ਜੀ ਸਾਡੇ ਨਾਲ ਸ਼ੈਤਾਨੀ। ਰਾਹੇ ਖੁਦਕੁਸ਼ੀਆਂ ਦੇ ਨਾ ਤੋਰਤੀ ਕਿਸਾਨੀ, ਇਹਨਾਂ ਲੀਡਰਾਂ ਨੇ ਕੀਤੀ ਏ ਜੀ ਸਾਡੇ ਨਾਲ ਸ਼ੈਤਾਨੀ। ਹੋ ਅਸੀਂ ਬਾਗੀ ਅਖਵਾਏ, ਹੱਕ ਜਦੋਂ ਵੀ ਨੇ ਮੰਗੇ, ਸਾਨੂੰ ਮਿੱਥ ਕੇ ਨਿਸ਼ਾਨੇ ਕਰਵਾਏ ਨਾ ਦੰਗੇ। ਅਸੀਂ ਬਾਗੀ ਅਖਵਾਏ, ਹੱਕ ਜਦੋਂ ਵੀ ਨੇ ਮੰਗੇ, ਸਾਨੂੰ ਮਿੱਥ ਕੇ ਨਿਸ਼ਾਨੇ ਕਰਵਾਏ ਨਾ ਦੰਗੇ। ਸਿੰਧੀ ਭੁੱਲ ਗਏ ਗੁਰਾਂ ਦੀ ਦਿੱਤੀ ਹੋਈ ਕੁਰਬਾਨੀ, ਇਹਨਾਂ ਲੀਡਰਾਂ ਨੇ ਕੀਤੀ ਏ ਜੀ ਸਾਡੇ ਨਾਲ ਸ਼ੈਤਾਨੀ। ਰਾਹੇ ਖੁਦਕੁਸ਼ੀਆਂ।
ਦੇ ਇਹਨਾਂ ਤੋਰਤੀ ਕਿਸਾਨੀ, ਇਹਨਾਂ ਲੀਡਰਾਂ ਨੇ ਕੀਤੀ ਏ ਜੀ ਸਾਡੇ ਨਾਲ ਸ਼ੈਤਾਨੀ। ਜਿਹਦੇ ਹੁੰਦੀਆਂ ਸੀ ਜ਼ੋਰ ਦੀਆਂ ਜੱਗ ਉੱਤੇ ਗੱਲਾਂ, ਲੜ ਨਸ਼ਿਆਂ ਦੇ ਲਾਤੀ ਇਹਨਾਂ ਚੜ੍ਹਦੀ ਜਵਾਨੀ ਹੋ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।